PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਇੱਕ ਹੋਰ ਮੰਦਭਾਗੀ ਖਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਹਾ ਤੋਂ ਆ ਰਹੀ ਹੈ, ਜਿਸ ਵਿੱਚ ਪੈਂਦੇ ਕਸਬਾ ਝੀਰ ਦਾ ਖੂਹ ਨਜ਼ਦੀਕ ਬੀਤੀ ਰਾਤ ਇੱਕ ਟਿੱਪਰ ਸਿੱਧਾ ਹੀ ਸਫੈਦੇ ਨਾਲ ਟਕਰਾ ਗਿਆ, ਜਿਸ ਕਾਰਨ ਟਿੱਪਰ ਇਸ ਕਦਰ ਇਕੱਠਾ ਹੋ ਗਿਆ ਕਿ ਉਸ ਵਿੱਚ ਫਸੇ ਡਰਾਈਵਰ ਨੂੰ ਕੱਢਣ ਲਈ ਕਰੇਨ ਦਾ ਸਹਾਰਾ ਲੈਣਾ ਪਿਆ ਤੇ ਜਦੋਂ ਤੱਕ ਡਰਾਈਵਰ ਨੂੰ ਬਾਹਰ ਕੱਢਿਆ ਗਿਆ, ਉਦੋਂ ਤੱਕ ਬਹੁਤ ਹੀ ਦੇਰ ਹੋ ਚੁੱਕੀ ਸੀ ਤੇ ਟਿੱਪਰ ਚਾਲਕ ਆਪਣੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਮੌਕੇ ਤੇ ਹੀ ਦਮ ਤੋੜ ਗਿਆ। ਇਸ ਘਟਨਾ ਸੰਬੰਧੀ ਥਾਣਾ ਤਲਵਾੜਾ ਦੇ ਐਸਐਚਓ ਹਰਜਿੰਦਰ ਸਿੰਘ ਨੇ ਦੱਸਿਆ ਕਿ ਇਸ ਘਟਨਾ ਵਿੱਚ ਜਾਂ ਤਾਂ ਡਰਾਈਵਰ ਨੂੰ ਨੀਂਦ ਆਈ ਹੋਵੇਗੀ ਤੇ ਜਾਂ ਫਿਰ ਉਸ ਨੂੰ ਹਾਰਟ ਅਟੈਕ ਆਇਆ ਹੋਵੇਗਾ, ਜਿਸ ਦਾ ਪੂਰਾ ਪਤਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਹੀ ਚੱਲੇਗਾ। ਹੋਰ ਜਾਣਕਾਰੀ ਲਈ ਸਾਡੇ ਸਟਾਫ ਰਿਪੋਰਟਰ ਅਸ਼ਵਨੀ ਸਹਿਜਪਾਲ ਰਾਹੀਂ ਚੱਲਦੇ ਹਾਂ ਐਸਐਚਓ ਦੇ ਕੋਲ ਤੇ ਹੋਰ ਖਬਰਾਂ ਦੇਖਣ ਲਈ ਤੁਸੀਂ ਦੇਖਦੇ ਰਹੋ ਸਾਡਾ ਚੈਨਲ PB Today.
ਨਹੀਂ, ਪੀਤੀ ਤੇ ਨਹੀਂ, ਪੋਸਟਮਾਰਟਮ ਹੋਈ ਹੈ। ਨੀਂਦਰਾ ਅੱਜ ਕੱਲ੍ਹ ਗੱਡੀਆਂ ਨੇ ਪੋਸਟਮਾਰਟਮ ਹੋ ਗਿਆ। ਪਰਸੋਂ ਭੈਣ ਚੋ ਮੇਰੇ ਕੋਲ ਭਰ ਕੇ ਗਿਆ ਹੈ। ਅੱਜ ਉੱਪਰੋਂ ਭਰੀ ਗੱਡੀ ਦਾ।
ਭਾਈ, ਤੁਸੀਂ ਇੱਥੇ ਸੀ ਵੇਲੇ?
ਨਹੀਂ।
ਹਾਂ।
ਹੁਣ ਦੇਖ ਕੇ।
ਹਾਂ, ਰਾਤ ਕਰੀਬ ਢਾਈ ਕੁ ਵਜੇ ਨਾਲ ਸਾਨੂੰ ਇਤਲਾਹ ਆਈ ਸੀਗੀ ਬਈ ਝੀਰ ਦੀ ਖੂਹੀ ਤੋਂ ਥੋੜ੍ਹਾ ਪਿੱਛੇ ਇੱਕ ਐਕਸੀਡੈਂਟ ਹੋਇਆ ਹੈਗਾ। ਕੋਈ ਟਿੱਪਰ ਆ ਰਿਹਾ ਸੀ, ਉਹਦੇ ਵਿੱਚ ਡਰਾਈਵਰ ਸੀਗਾ, ਡਰਾਈਵਰ ਨੇ ਦਰਖਤ ਦੇ ਵਿੱਚ ਗੱਡੀ ਮਾਰਤੀ ਆ। ਜਦੋਂ ਜਾ ਕੇ ਦੇਖਿਆ ਕਿ ਜਿਹੜਾ ਮੋਹਰਲਾ ਹਿੱਸਾ ਸੀ ਬਿਲਕੁਲ ਪ੍ਰੈਸ ਹੋ ਚੁੱਕਾ ਸੀ, ਮਗਰਲੇ ਕੈਂਟਰ ਦਾ ਮਗਰਲੇ ਨਾਲ ਲੱਗ ਲੱਗ ਚੁੱਕਾ ਸੀਗਾ ਤੇ ਮੁੜ ਕੇ ਉੱਥੋਂ ਹਾਈਡਰਾ ਮੰਗਾ ਕੇ ਰਾਤ ਨੂੰ ਤੇ ਉਹਦੀ ਫਿਰ ਪਿੱਛੇ ਖਿੱਚ ਕੇ ਤੇ ਉਹਦੀ ਵਿੱਚੋਂ ਬੋਡੀ ਕੱਢੀ ਸੀ।
ਤੇ ਕਾਰਨ ਦਾ ਪਤਾ ਲੱਗਿਆ ਕਿੱਦਾਂ ਲੱਗੀ?
ਕਾਰਨ ਨੂੰ ਹਰੇ ਉਹਨੂੰ ਤੈਅ ਤੱਕ ਨਹੀਂ ਕਿਹਾ ਜਾ ਸਕਦਾ ਵੀ ਕਿ ਉਹ ਡਰਾਈਵਰ ਦੀ ਅੱਖ ਲੱਗ ਗਈ ਜਾਂ ਉਹਨੂੰ ਕੋਈ ਅਟੈਕ ਹੋ ਗਿਆ। ਇਹ ਹੁਣ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਅਸਲੀਅਤ ਸਾਹਮਣੇ ਆਇਆ।
ਫਿਰ ਉੱਦਾਂ ਵੀ ਦੇਖਿਆ ਜਾਵੇ, ਰਾਤ ਨੂੰ ਗੱਡੀਆਂ ਬਹੁਤ ਫਾਸਟ ਜਾਂਦੀਆਂ ਨੇ, ਪ੍ਰੈਸ਼ਰ ਵਾਲੀ, ਉਹਦੇ ਕੋਈ ਨੱਥ ਨਹੀਂ ਪਈ ਹਜੇ ਤੱਕ।
ਨਹੀਂ, ਉਹ ਗੱਡੀਆਂ ਸਾਰੀਆਂ ਹੁਣ ਕੀ ਵੀ ਇਹਨਾਂ ਦਾ ਰਾਤ ਦਾ ਸਮਾਂ ਤੈਅ ਕੀਤਾ ਹੈਗਾ ਵੀ ਰਾਤ ਨੂੰ ਚਲਾਉਣੀਆਂ, ਦਿਨ ਦੇ ਵਿੱਚ ਐਕਸੀਡੈਂਟ ਜ਼ਿਆਦਾ ਹੁੰਦੇ ਸੀਗੇ ਸਕੂਲੀ ਬੱਚਿਆਂ ਦਾ ਕਰਕੇ ਦੇ ਹੋਏ ਇਹਨਾਂ ਨੂੰ ਰਾਤ ਨੂੰ ਜਾਣ ਵਾਸਤੇ ਕਿਹਾ ਹੋਇਆ ਸਾਰਿਆਂ ਨੂੰ।
ਸਰ, ਬੰਦਾ ਕਿੱਥੋਂ ਦਾ ਸੀਗਾ ਉਹ?
ਇਹ ਮੁਕੇਰੀਆਂ ਦਾ ਸੀ ਡਰਾਈਵਰ।
ਨਾਮ ਉਹਦਾ ਪਤਾ?
ਨਾਮ ਇਹਦਾ ਸੀਗਾ ਜੀ ਕੁਲਦੀਪ ਸਿੰਘ, ਸਨ of Tarsem ਲਾਲ, ਵਾਸੀ ਮੁਕੇਰੀਆਂ।
ਇਹ ਤੇ ਕੋਈ ਕਾਰਵਾਈ ਤਾਂ ਨਹੀਂ ਹੋਣੀ ਕੀਤੀ ਕਿਸੇ ਨੇ?
ਕਾਰਵਾਈ ਫਿਲਹਾਲ ਉਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਆ ਤੇ ਉਹਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਅਸਲ ਤੱਥ ਸਾਹਮਣੇ ਆਊਗਾ।